ਲੈ ਫੜ ਨੀ, ਆ ਬਣਾ ਦੇ।
ਲੈ ਆਈ ਮੰਮੀ ਸਬਜ਼ੀ।
ਇੰਨਾ ਗੈਸ ਨਾ ਮਚਾਇਆ ਕਰਨ ਵਾਲੇ। ਆ ਲੈ ਫੜ, ਬਣਾ ਮੀਟ।
ਮੀਟ?
ਇਹਨੂੰ ਥੱਲੇ ਸਿੱਟ।
ਮਾਂ, ਮੀਟ ਤੁਹਾਨੂੰ ਤਾਂ ਪਤਾ ਨਾ ਵੀ ਅਸੀਂ ਮੀਟ ਬਣਾਉਂਦੇ ਨਹੀਂ ਤੇ ਨਾ ਹੀ ਅਸੀਂ ਮੀਟ ਖਾਂਦੇ ਆ।
ਅੱਛਾ, ਹੁਣ ਤੂੰ ਦੱਸੇਂਗੀ ਸਾਨੂੰ ਵੀ ਅਸੀਂ ਮੀਟ ਬਣਾਉਂਦੇ ਨਹੀਂ ਤੇ ਅਸੀਂ ਮੀਟ ਖਾਂਦੇ ਨਹੀਂ। ਤੈਨੂੰ ਮੀਟ ਬਣਾਉਣਾ ਪਊਗਾ, ਖਾਵਾਂਗੇ ਅਸੀਂ, ਤੂੰ ਜਮਾ ਨਾ ਖਾਈਂ।
ਨਹੀਂ ਨਹੀਂ ਮਾਂ, ਮੇਰੀ ਗੱਲ ਸੁਣ ਲਓ, ਹੋਰ ਜਿਹੜੀ ਮਰਜ਼ੀ ਸਬਜ਼ੀ ਬਣਵਾ ਲਓ, ਪਰ ਮੀਟ ਨਹੀਂ ਮੈਂ ਬਣਾ ਸਕਦੀ। ਤੁਹਾਨੂੰ ਤਾਂ ਪਤਾ ਨਾ ਮੈਂ ਸਵੇਰੇ ਉੱਠ ਕੇ ਪਾਠ ਕਰਦੀ ਆ, ਨਾਲੇ ਸਾਡੇ ਘਰੇ ਤਾਂ ਮੀਟ ਬਣਦਾ ਹੀ ਨਹੀਂ ਹੈਗਾ।
ਅੱਛਾ, ਤੇਰੀ ਮਾਂ ਨੇ ਤੈਨੂੰ ਕੋਈ ਲੱਖਣ ਨਹੀਂ ਦਿੱਤਾ। ਅਸੀਂ ਦੱਸ ਤੇਰੀ ਇੱਥੇ ਕੀ ਆਰਤੀ ਉਤਾਰਨੀ ਸੀ? ਜੇ ਤੈਨੂੰ ਕੋਈ ਕੰਮ ਹੀ ਨਹੀਂ ਕਰਨਾ ਆਉਂਦਾ, ਜਿਹੜਾ ਅਸੀਂ ਚੀਜ਼ ਮੰਗਦੇ ਉਹ ਤੈਨੂੰ ਬਣਾਉਣੀ ਨਹੀਂ ਆਉਂਦੀ, ਤਾਂ ਇੱਥੋਂ ਕੀ ਕਰਾਉਣਾ ਫਿਰ ਅਸੀਂ ਇੱਥੇ?
ਮਾਂ, ਸਾਰੇ ਕੰਮ ਤਾਂ ਮੈਂ ਕਰਦੀ ਆ, ਦਾਲ ਸਬਜ਼ੀ ਵੀ ਬਣਾਉਣੀ ਆ, ਕੀ ਹੋਇਆ ਕੱਲਾ ਮੀਟ ਹੀ ਨਹੀਂ ਬਣਾਉਂਦੀ? ਮੀਟ ਤਾਂ ਪਹਿਲਾਂ ਵੀ ਤੁਸੀਂ ਬਣਾਉਂਦੇ ਸੀ ਜਾਂ ਦੀਦੀ ਬਣਾਉਂਦੇ ਸੀਗੇ।
ਹੁਣ ਤੂੰ ਆਖੇਂਗੀ ਵੀ ਜਾਂ ਮੈਂ ਬਣਾਵਾਂ ਜਾਂ ਦੀਦੀ ਬਣਾਵੇ। ਜਦੋਂ ਮੁੰਡਾ ਵਿਆਹਦੇ ਉਦੋਂ ਚੁੱਲ੍ਹੇ 'ਚ ਸਿਰ ਸੁੱਟਣਾ ਜ਼ਰੂਰੀ ਹੁੰਦਾ ਹੈ। ਨਾ ਮੇਰੀ ਧੀ ਬਣਾਵੇ ਨਾ ਬਣਾਵਾਂ ਮੈਂ, ਮੀਟ ਤਾਂ ਤੈਨੂੰ ਹੀ ਬਣਾਉਣਾ ਪਊਗਾ, ਚਾਹੇ ਹੱਸ ਕੇ ਬਣਾ ਦੇ ਤੇ ਚਾਹੇ ਹਾਕਸ ਕਰਕੇ ਬਣਾ ਦੇ।
ਨਹੀਂ ਮੰਮੀ, ਕੁਛ ਮਰਜ਼ੀ ਹੋ ਜੇ, ਮੈਂ ਮੀਟ ਨਹੀਂ ਬਣਾਉਂਦੀ। ਨਾਲੇ ਮੈਨੂੰ ਮੀਟ ਬਣਾਉਣਾ ਹੀ ਨਹੀਂ ਆਉਂਦਾ, ਜਦੋਂ ਸਾਡੇ ਘਰੇ ਕਦੇ ਬਣਿਆ ਹੀ ਨਹੀਂ ਹੈਗਾ, ਮੈਂ ਕਿਵੇਂ ਮੀਟ ਬਣਾ ਦਾਂ?
ਜਿਹੜੀਆਂ ਤੂੰ ਗੱਲਾਂ ਬੋਲਦੀ ਆ ਨਾ, ਇਹ ਗੱਲਾਂ ਦਾ ਹਰਜਾਨਾ ਤੈਨੂੰ ਭਰਨਾ ਪਊ, ਉਹ ਵੀ ਐਸੇ ਟਾਈਮ ਤੇ ਇੱਥੇ ਹੀ।
ਕੀ ਮਤਲਬ ਮੰਮੀ?
ਮਤਲਬ ਇਹੀ, ਸਿੱਧੀ ਹੋ ਕੇ ਜਾਂ ਤਾਂ ਮੀਟ ਬਣਾ ਦੇ, ਨਹੀਂ ਬਣਵਾਉਣਾ ਮੈਨੂੰ ਆਉਂਦਾ ਹੈ।
ਨਹੀਂ ਮੰਮੀ, ਮੈਂ ਨਹੀਂ ਬਣਾ ਸਕਦੀ ਮੀਟ।
ਅੱਛਾ, ਤੂੰ ਨਹੀਂ ਬਣਾ ਸਕਦੀ, ਹੋਰ ਕੌਣ ਬਣਾਊ?
ਹਾਂ। ਮੰਮੀ,
ਹੋਰ ਕੌਣ ਬਣਾਊ ਦੱਸ?
ਮੰਮੀ, ਮੰਮੀ, ਤੁਸੀਂ ਐਂ ਕਿਉਂ ਕਰਦੇ ਹੋ? ਜਦੋਂ ਤੁਹਾਨੂੰ ਪਤਾ ਹੈਗਾ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ?
ਹਾਏ ਹਾਏ, ਮੈਂ ਤਾਂ ਤੇਰੀ ਗੱਲ ਸਮਝਦੀ ਆ। ਤੂੰ ਮੀਟ ਬਣਾ, ਤੂੰ ਮੀਟ ਬਣਾ।
ਆਏ ਮੰਮੀ, ਸਾਡੇ ਤੋਂ ਦੁੱਖ ਲੱਗਦਾ।
ਮੀਟ ਬਣਾਏਗੀ?
ਨਹੀਂ ਨਹੀਂ।
ਬਣਾਏਗੀ? ਕਿਉਂ ਨਹੀਂ ਬਣਾਉਣਾ?
ਉਹ ਮਾਂ, ਬਣ ਗਿਆ ਕਿ ਨਾ?
ਬਣਾ। ਹਾਏ ਹਾਏ ਹਾਏ, ਹੱਥ ਨਾ ਲਾ ਮੈਨੂੰ, ਮੈਨੂੰ ਇਹਨੇ ਮਾਰਿਆ, ਮੈਨੂੰ ਧੱਕੇ ਮਾਰੇ।
ਕੀ? ਇਹਨੇ ਧੱਕਾ ਮਾਰਿਆ ਤੈਨੂੰ?
ਨਹੀਂ ਜੀ, ਮੈਂ ਤਾਂ ਕੁਝ ਨਹੀਂ ਕੀਤਾ ਜੀ।
ਤੂੰ ਮੇਰੀ ਮਾਂ ਨੂੰ ਧੱਕਾ ਮਾਰਿਆ? ਤੂੰ ਮੇਰੀ ਮਾਂ ਨੂੰ ਮਾਰਨ ਵਾਲੀ ਗੁੱਲੀ ਦੇ ਓਏ।
ਇੱਥੇ ਨਹੀਂ, ਇੱਥੇ ਨਹੀਂ, ਅੱਜ ਮੌਕਾ ਹੈ, ਇਹਨੂੰ ਅੰਦਰ ਲੈ ਕੇ ਚੱਲ।
ਮੰਮੀ, ਮੰਮੀ, ਮੈਂ ਤੁਹਾਨੂੰ ਕੁਝ ਨਹੀਂ ਕਿਹਾ।
ਚੱਲ ਮਾਂ, ਅੱਜ ਇਹਦਾ ਫਾਹਾ ਵੱਢ ਹੀ ਦਿੰਦੇ ਆ,
ਨਹੀਂ ਮੰਮੀ,
ਮੇਰੇ ਪਿਆ,
ਬਹੁਤ ਟਾਈਮ ਹੋ ਗਿਆ।
ਨਹੀਂ ਮਾਂ, ਮਾਂ ਮੈਨੂੰ
ਪਿਆ।
ਲੈ
ਲੱਗ ਪਤਾ ਮੇਰੇ ਤੋਂ ਗਲਤੀ ਹੋ ਗਈ ਮਾਂ, ਪਲੀਜ਼ ਮਾਂ,
ਆ ਆ ਆ
ਚੱਲ।
ਮਾਂ,
ਆਈ ਲੋਟੋ ਜਾ, ਲਿਆ ਚੱਕ ਕੇ ਹੀਟਰ, ਹੀਟਰ ਲਿਆ ਚੱਕ।
ਮਾਂ,
ਕਿੱਥੇ ਰੱਖਿਆ ਮਾਂ? ਤੂੰ ਲਿਆ, ਮੈਂ
ਉੱਥੇ
ਮੇਰੀ ਗੱਲ ਤਾਂ ਸੁਣੋ ਜੀ, ਮੇਰੀ ਗੱਲ ਤਾਂ ਸੁਣੋ, ਮੈਂ ਕੀ ਕੀਤਾ ਹੈਗਾ?
ਲਿਆਉਣਾ, ਇਹਨੂੰ ਫੜ ਕੇ ਰੱਖ। ਉਹ ਮੈਂ ਤਾਂ ਥੱਕੇ ਪਏ ਆ ਸਾਰੇ, ਖਹਿੜਾ ਛਡਾਉਣਾ ਕਿੱਥੋਂ ਜੀ,
ਮਾਂ,
ਪਾ ਮੈਂ
ਇਹਦਾ ਕੰਮ ਨਵੇੜ ਹੀ।
ਮਾਂ, ਬਸ ਕਰੋ ਮਾਂ, ਬਚਾ ਲਓ ਮੈਨੂੰ, ਬਚਾ ਲਓ ਮੈਨੂੰ
ਪਤਾ ਨੀ ਕੌਣ ਆ ਗਿਆ।
ਆ ਕੌਣ ਇਹਦੇ
ਮਾਂ।
ਦੇਖ ਮਾਂ।
ਪਤਾ ਨਹੀਂ ਜ਼ਿਆਦਾ ਚੰਗੇ ਆ, ਇਹ ਪਲੈਣੀ ਦੇ ਕੇ ਮਗਰੋਂ ਕਿੱਥੇ ਲੈਂਦੀ ਆ ਇਹ, ਪਤਾ ਨਹੀਂ ਬਾਹਰ ਕੇ ਕੌਣ ਆ ਗਿਆ।
ਦੇਖ ਮੈਂ ਕੌਣ ਹੈ।
ਅੱਜ ਪਰੇ ਤਾਂ ਜੈਨਾ ਵੱਢਿਆ ਜਾਂਦਾ।
ਅੱਜ ਤਾਂ ਵੱਢਦਾ ਸੀ ਫਾਹਾ, ਗੱਲ ਕਰ ਕਿਸਮਤ ਤੇਜ਼ ਆ, ਛੱਡਦਾ ਨਹੀਂ ਫੇਰ ਵੀ।
ਚਲੋ ਵਧੀਆ ਹੋ ਗਿਆ ਗਗਨ ਭੈਣ ਨੂੰ ਮਿਲਣ ਆ ਗਈ, ਮੌਸਮ ਦਾ ਵੀ ਖਰਾਬ ਹੋਇਆ ਪਿਆ ਸੀ, ਇੰਨੇ ਬਹਾਨੇ ਨਾਲ ਚਲੋ ਵਿਚਾਰੀ ਨੂੰ ਮਿਲ ਜਾਂਗੇ। ਤੂੰ ਕਿਹੜਾ ਗੇੜਾ ਵੱਜਦਾ? ਬਾਹਰ ਖੁੱਲਾ ਪਿਆ, ਘਰੇ ਕੋਈ ਦੀਂਦਾ ਨਹੀਂ। ਬਾਹਰ ਖੁੱਲਾ ਪਿਆ, ਘਰੇ ਕੋਈ ਦੀਂਦਾ ਨਹੀਂ। ਗਗਨ, ਗਗਨ ਭੈਣੇ, ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਮਾਸੀ ਠੀਕ ਹੋ ਜੀ?
ਹਾਂ ਠੀਕ ਹੈ, ਹੋਰ ਤੂੰ ਦੱਸ ਠੀਕ ਹੈ ਭਾਈ?
ਹਾਂ ਵਧੀਆ, ਠੀਕ ਠਾਕ ਜੀ। ਤੁਸੀਂ ਦੱਸੋ, ਹੋਰ ਆਪਣੇ ਘਰ ਪਰਿਵਾਰ ਠੀਕ ਹੈ ਜੀ ਸਾਰੇ?
ਹਾਂ ਹਾਂ ਠੀਕ ਹੈ, ਆਪਣੇ ਦੱਸ ਭਾਈ।
ਚਲੋ ਵਧੀਆ, ਠੀਕ ਠਾਕ ਜੀ।
ਚੱਲ ਗਾਹਾਂ ਵਗ ਚੱਲ, ਉੱਥੇ ਹੈਗੀ ਅੰਦਰ ਗਗਨ।
ਅੱਛਾ, ਅੰਦਰ ਬੈਠੇ ਗਗਨ?
ਹਾਂ ਅੰਦਰ ਹੀ ਹੈ ਪੁੱਤ, ਅੰਦਰ ਹੀ।
ਠੀਕ ਹੈ ਜੀ।
ਲੈ ਰੋਜ਼ ਹੀ ਆ ਜਾਂਦੇ ਆ, ਕਦੇ ਮਾਂ ਦੀ ਵਾਰੀ ਕਦੇ ਪੁੱਤ ਦੀ ਵਾਰੀ, ਸ਼ਰਮ ਨਹੀਂ ਮੰਨਦੇ ਆਉਣ ਲੱਗੇ। ਉਹ ਤਾਂ ਲੋਟ ਹੈ, ਅੱਜ ਆਖਾਂ ਤਾਂ ਸਹੀ ਵੀ ਤੂੰ ਤਾਂ ਵਧੀਆ ਮੋਟਰਸਾਈਕਲ ਲਈ ਫਿਰਦਾ, ਤੁਹਾਡਾ ਪ੍ਰਾਹੁਣਾ ਸਕੂਟਰੀ ਤੇ ਧੱਕੇ ਖਾਂਦਾ, ਗੱਡੀ ਗੁੱਡੀ ਦੇ ਦਿਓ। ਦੇਖਦੀ ਆ ਗੱਲੀ ਬਾਤੀ ਝਾੜੂ ਤਾਂ ਸਹੀ ਬੇਸ਼ਰਮਾਂ ਨੂੰ।
ਗਗਨ ਮੈਨੂੰ ਲੱਗਦਾ ਅੰਦਰ ਬੈਠੀ ਆ।
ਮੈਨੂੰ ਲੱਗਦਾ ਮੇਰਾ ਵੀਰਾ ਆ ਗਿਆ।
ਗਗਨ ਤੂੰ ਅੰਦਰ ਬੜੀ ਬੈਠੀ ਆ, ਮੈਂ ਬਾਹਰ ਬੈਠਾ ਖੜਕ ਕੇ ਬੋਲ ਮਾਰੀ ਜਾਨਾ। ਸਤਿ ਸ੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕਿਵੇਂ, ਠੀਕ ਹੈ ਵੀਰੇ?
ਹਾਂ ਗਗਨ ਵਧੀਆ, ਤੂੰ ਦੱਸ ਕਿਵੇਂ ਆ?
ਬਸ ਵਧੀਆ ਵੀਰੇ। ਅੱਜ ਕਿਵੇਂ ਭੈਣ ਨੂੰ ਯਾਦ ਕਰ ਲਿਆ?
ਚਲੋ ਵਧੀਆ। ਯਾਰ ਕੀ ਗੱਲ ਆ, ਮੈਂ ਤਾਂ ਤਲਵੰਡੀ ਆਇਆ ਸੀ।
ਅੱਛਾ,
ਹਾਂ, ਉਹ ਸਵਰਨਾ ਮੁੰਡਾ ਮੇਰਾ ਦੋਸਤ, ਉਹਦੇ ਕੋਲੇ ਆਇਆ ਸੀ। ਮੈਂ ਕਿਹਾ ਚੱਲ ਆਏ ਤਾਂ ਹੈਗੇ ਆ, ਚਾਰ ਪੈਰ ਗਾਹਾਂ ਹੋ ਜਾਂਦੇ ਆ, ਗਗਨ ਭੈਣ ਨੂੰ ਮਿਲੇ ਆਉਂਦੇ ਆ।
ਚੱਲ ਵਧੀਆ ਕੀਤਾ ਵੀਰੇ ਤੂੰ ਆ ਗਿਆ।
ਹੋਰ
ਚੱਲ ਬੈਠ, ਮੈਂ ਨਾ ਪਾਣੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਲਿਆ ਪਾਣੀ ਤਾਂ ਕੋਈ ਗੱਲ ਨਹੀਂ। ਮੈਂ ਬਾਹਰ ਬੋਲ ਮਾਰੀ ਜਾਂਦਾ, ਬਾਹਰ ਖੁੱਲਾ ਪਿਆ, ਮੈਨੂੰ ਕੋਈ ਦੀਂਦਾ ਨਹੀਂ ਹੈਗਾ। ਮੈਂ ਕਿਹਾ ਪਤਾ ਨਹੀਂ ਕਿੱਧਰ ਵਾਗੇ ਘਰੋਂ। ਮਾਸੀ ਸੀਗੀ, ਮਾਸੀ ਕਹਿੰਦੀ ਅੰਦਰ ਬੈਠੀ ਆ ਗਗਨ ਤਾਂ। ਮਾਸੀ ਦਾ ਸੁਭਾਅ ਵੀ ਥੋੜਾ ਜਿਹਾ ਰੁੱਖਾ ਹੀ ਲੱਗਦਾ। ਮਾਸੀ ਨੂੰ ਆਇਆ ਵੀ ਰਣਜੀਤ ਨੂੰ ਕਿਹੜਾ ਪਤਾ ਲੱਗਦਾ, ਬੁੜੀਆਂ ਦੀ ਆਦਤ ਹੀ ਹੁੰਦੀ ਆ ਬੋਲਣ ਦੀ। ਚਲ ਗਗਨ ਨੂੰ ਨਹੀਂ ਦੱਸਦੇ।
ਲੈ ਵੀਰੇ ਪਾਣੀ।
ਹੋਰ ਗਗਨ ਭੈਣੇ ਸਾਰੇ ਠੀਕ ਠਾਕ ਆ? ਵਧੀਆ?
ਹਾਂ ਵੀਰੇ ਸਾਰੇ ਵਧੀਆ, ਤੂੰ ਦੱਸ ਮਾਂ ਕਿਵੇਂ ਆ ਹੁਣ, ਠੀਕ ਆ?
ਚਲੋ ਵਧੀਆ। ਹਾਂ ਵਧੀਆ, ਠੀਕ ਠਾਕ।
ਚੱਲ ਕੰਮ ਕਾਰ ਕਿਵੇਂ ਚੱਲੀ ਜਾਂਦਾ ਤੇਰਾ?
ਕੰਮਕਾਰ ਤਾਂ ਠੀਕ ਹੈ ਵਧੀਆ।
ਚੱਲ ਵਧੀਆ।
ਤੇ ਬਾਈ ਠੀਕ ਰਹਿੰਦਾ?
ਹਾਂ ਠੀਕ ਆ, ਹੁਣ ਉਹ ਵੀ ਬਸ ਨਾ ਗਏ ਹੋਏ ਹੈਗੇ। ਤੈਨੂੰ ਤਾਂ ਪਤਾ ਗਾ ਨਾ ਫੌਜੀਆਂ ਨੂੰ ਕਿਹੜਾ ਛੁੱਟੀ ਟਾਈਮ ਨਾਲ ਮਿਲਦੀ ਆ। ਹੁਣ ਥੋੜਾ ਬਹੁਤ ਮੇਰੇ ਜਨਮ ਦਿਨ ਤੇ ਆਏ ਸੀ, ਉਦੋਂ ਬਾਅਦ 'ਚ ਬਸ 15 ਕੁ ਦਿਨਾਂ ਬਾਅਦ ਹੀ ਚਲੇ ਗਏ ਸੀਗੇ।
ਅੱਛਾ ਅੱਛਾ, ਫੋਨ ਫਾਨ ਤਾਂ ਕਰ ਲੈਂਦੇ ਹੋਣਗੇ।
ਹਾਂ ਫੋਨ ਫਾਨ ਤਾਂ ਕਰ ਲੈਂਦੇ ਆ ਵੀਰੇ।
ਹੂੰ। ਗਗਨ ਭੈਣੇ, ਤੈਨੂੰ ਇੱਕ ਗੱਲ ਪੁੱਛਾਂ?
ਹਾਂ ਹਾਂ ਵੀਰੇ ਪੁੱਛ।
ਮਾਸੀ ਦਾ ਸੁਭਾਅ ਥੋੜਾ ਜਿਹਾ ਅੜਬ ਜਿਹਾ ਲੱਗਦਾ ਮੈਨੂੰ।
ਨਹੀਂ ਨਹੀਂ ਵੀਰੇ, ਹੋਈ ਲੱਗਦਾ ਤੈਨੂੰ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਪਤਾ ਨਹੀਂ ਭਾਈ, ਮੈਂ ਇੱਕ ਦੋ ਵਾਰੀ ਆਇਆ ਤਾਂ ਲੱਗਦਾ।
ਹਾਂ, ਤੂੰ ਹੀ ਨਹੀਂ ਨਾ ਆਉਂਦਾ ਹੈਗਾ, ਤੈਨੂੰ ਤਾਂ ਲੱਗਦਾ। ਮੈਂ ਤਾਂ ਰੋਜ਼ ਹੀ ਰਹਿੰਦੀ ਹਾਂ ਮੰਮੀ ਹੁਣਾਂ ਕੋਲ।
ਓਹੋ ਭੈਣ ਮੇਰੀ ਏ, ਬੇਬੇ ਆ ਗਈ, ਮੈਂ ਆ ਗਿਆ, ਇੱਕੋ ਹੀ ਗੱਲ ਆ ਸਾਡੀ ਦੋਨਾਂ ਦੀ, ਮਾਂ ਪੁੱਤਾਂ ਦੀ ਹੈ।
ਹਾਂ, ਗੱਲ ਤਾਂ ਇੱਕੋ ਹੈਗੀ ਆ ਵੀਰੇ।
ਬਸ ਫੇਰ।
ਚੱਲ ਵਧੀਆ, ਤੂੰ ਤਾਂ ਮੇਰੇ ਜਨਮ ਦਿਨ ਤੇ ਵਧਾਈਆਂ ਵੀ ਨਹੀਂ ਭੇਜੀਆਂ ਹੈਗੀਆਂ। ਮੈਨੂੰ ਤਾਂ ਐਂ ਲੱਗਿਆ ਵੀ ਮੇਰਾ ਭਰਾ ਲੈ ਮੈਨੂੰ ਭੁੱਲ ਗਿਆ।
ਓਹੋ ਉਹ ਭੈਣ ਮੇਰੀ ਏ, ਮੇਰੇ ਧਿਆਨ 'ਚ ਨਹੀਂ ਰਿਹਾ, ਮੇਰੇ ਯਾਦ ਨਹੀਂ ਰਿਹਾ। ਬੇਬੇ ਤਾਂ ਆਈ ਸੀ, ਮੈਂ ਤਾਂ ਬੇਬੇ ਨੇ ਜਾ ਕੇ ਦੱਸਿਆ।
ਹਾਂ ਹਾਂ, ਮੰਮੀ ਨੂੰ ਵੀ ਮੈਂ ਫੋਨ ਕਰਿਆ ਸੀਗਾ ਤੇ ਉਹਨੂੰ ਮੈਂ ਯਾਦ ਕਰਾਇਆ ਸੀ। ਬੇਬੇ ਕਹਿੰਦੀ ਮੈਂ ਤਾਂ ਆਪ ਭੁੱਲ ਗਈ ਸੀਗੀ। ਚੱਲ ਉਹ ਤਾਂ ਆ ਗਈ ਸੀਗੀ, ਪਰ ਰਾਤ ਉਹ ਵੀ ਨਹੀਂ ਰਹਿ ਕੇ ਗਈ, ਕਹਿੰਦੀ ਤੇਰੀ ਰੋਟੀ ਦਾ ਔਖਾ ਹੋ ਜਾਂਦਾ।
ਕੱਲੇ ਜਾਣੇ ਹੈਗੇ ਆ, ਫਿਕਰ ਹੀ ਲੋਟ ਨਹੀਂ।
ਹਾਂ, ਉਹ ਤਾਂ ਹੈਗਾ। ਜੇ ਅੱਜ ਬਾਪੂ ਜਿਉਂਦਾ ਹੁੰਦਾ ਤਾਂ ਗੱਲ ਹੋਰ ਹੋਣੀ ਸੀਗੀ।
ਚੱਲ ਕੋਈ ਨਹੀਂ ਗਗਨ ਭੈਣੇ।
ਚੱਲ ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਵੀਰੇ, ਚਾਹ ਪੀਉਂਗੇ ਇੱਕ ਰੋਟੀ ਬਣਾਉਂਗੇ?
ਨਾ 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 ਨਾ, ਚਾਹ ਨਹੀਂ ਗਗਨ ਮੈਂ ਪੀਣਾ। ਤੇ ਗਗਨ ਮੈਂ ਤੈਨੂੰ ਇੱਕ ਗੱਲ ਪੁੱਛਾਂ, ਆ ਤੇਰੇ ਨਿਸ਼ਾਨ ਜਿਹਾ ਕਾਹਦਾ ਪੈ ਰਿਹਾ?
ਨਹੀਂ ਨਹੀਂ ਵੀਰੇ, ਇਹ ਤਾਂ ਕੁਛ ਨਹੀਂ, ਉਹੀ ਡਿੱਗ ਗਈ ਸੀ ਵੀਰੇ।
ਆ ਬਾਹਾਂ ਤੇ ਵੀ ਨਿਸ਼ਾਨ ਜੇ ਪਾ ਰੱਖਿਆ, ਕੀ ਗੱਲ ਹੈ?
ਨਹੀਂ ਵੀਰੇ, ਉਹ ਤਾਂ ਨਾ ਮੈਂ ਡਿੱਗ ਗਈ ਸੀ ਤਿਲਕ ਕੇ, ਇਹੀ ਜਿਹੀ ਤਾਂ ਕੋਈ ਗੱਲ ਨਹੀਂ।
ਤੇ ਤੂੰ ਮੈਨੂੰ ਦੱਸਿਆ ਹੀ ਨਹੀਂ,
ਕੀ ਕੀ ਵੀਰੇ?
ਕੋਈ ਹੋਰ ਗੱਲ ਤਾਂ ਨਹੀਂ ਹੈਗੀ ਭੈਣ ਮੇਰੀ ਇਹ?
ਨਾ ਵੀਰੇ, ਹੋਰ ਗੱਲ ਕੀ ਹੋਣੀ ਆ, ਵਧੀਆ, ਮੈਂ ਤਾਂ ਆਪਦੇ ਘਰੇ ਖੁਸ਼ ਆਂਗੀ।
ਦੇਖ ਗਗਨ ਭੈਣੇ, ਮੈਂ ਤੇਰਾ ਭਾਈ ਆ, ਮੰਨਿਆ ਤੂੰ ਮੈਥੋਂ ਵੱਡੀ ਆ, ਪਰ ਮੈਨੂੰ ਤੇਰੀ ਹਰ ਗੱਲ ਦੀ ਪਤਾ ਲੱਗ ਜਾਂਦਾ, ਹਰ ਗੱਲ ਦੀ ਪਰਖ ਆ ਜਾਂਦੀ ਆ। ਭੈਣ ਭਾਈ ਦਾ ਦੁੱਖ ਦਾ ਸੁੱਖ ਦਾ ਪੁੱਛਣ ਦਾ ਫਰਜ਼ ਬਣਦਾ ਹੈ। ਦੱਸਣਾ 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 ਤੇਰੀ ਮਰਜ਼ੀ ਆ। ਭੈਣ ਮੇਰੀ, ਇਹ ਗੱਲ ਤਾਂ ਕੋਈ ਹੈਗੀ ਆ।
ਲੈ ਵੀਰੇ, ਜੇ ਤੂੰ ਕਹਿ ਹੀ ਦਿੱਤਾ ਤਾਂ ਸੁਣ ਫਿਰ। ਇਹ ਨਾ ਮੈਨੂੰ ਸਾਰਾ ਦਿਨ ਤੰਗ ਕਰਦੇ ਆ, ਕੁੱਟਦੇ ਮਾਰਦੇ ਆ। ਕਦੇ ਮੈਨੂੰ ਕਹਿੰਦੇ ਆ ਦਾਜ ਨਹੀਂ ਲੈ ਕੇ ਆਈ, ਸੌ ਸੌ ਮਿਹਣੇ ਦਿੰਦੇ ਆ, ਨੰਗਾਂ ਦੀ ਧੀ ਆ, ਲੋੜ ਤੋਂ ਵੱਧ ਕੇ ਤੁਸੀਂ ਮੇਰਾ ਇੰਨਾ ਕੀਤਾ। ਪਰ ਹੁਣ ਮੈਂ ਕੀ ਕਰਾਂ, ਇਹਨਾਂ ਨੂੰ ਕੌਣ ਸਮਝਾਵੇ? ਇਹਨਾਂ ਦਾ ਤਾਂ ਢਿੱਡ ਹੀ ਨਹੀਂ ਭਰਦਾ ਹੈਗਾ ਵੀਰੇ।
ਤੇ ਗਗਨ ਭੈਣੇ, ਤੂੰ ਦੁੱਖ ਸਹੀ ਜਾਂਦੀ ਆ, ਤੂੰ ਦੱਸ ਨਹੀਂ ਸਕਦੀ ਮੈਨੂੰ? ਜੇ ਬਾਪੂ ਨਹੀਂ ਹੈਗਾ, ਮੈਂ ਤੇ ਬੇਬੇ ਤਾਂ ਹੈਗੇ ਆ। ਤੂੰ ਤਾਂ ਮੈਨੂੰ ਉਹੀ ਗੱਲ ਪਰਾਇਆਂ ਵਾਲੀ ਗੱਲ ਕਰਤੀ।
ਨਾ ਵੀਰੇ,
ਫੇਰ ਕੀ ਹੋ ਗਿਆ ਜੇ ਮੈਂ ਬੇਬੇ ਦੀ ਕੁੱਖੋਂ ਜਨਮ ਨਹੀਂ ਲੈਤਾ, ਪਰ ਮੈਂ ਤੇਰੇ ਨਾਲ ਕਦੇ ਕਿਸੇ ਗੱਲ ਦਾ ਫਰਕ ਤਾਂ ਨਹੀਂ ਰੱਖਿਆ।
ਨਹੀਂ ਵੀਰੇ, ਨਾ ਨਾ ਵੀਰੇ, ਏਦਾਂ ਨਾ ਬੋਲ। ਪਰ ਮੈਂ ਤੁਹਾਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ। ਮੈਨੂੰ ਆਏ ਸੀ ਮੇਰੇ ਭਰਾ ਨੇ ਤਾਂ ਪਹਿਲਾਂ ਹੀ ਇੰਨਾ ਕਰਜ਼ਾ ਚੁੱਕਿਆ ਮੇਰੇ ਵਿਆਹ ਤੇ, ਤੇ ਹੋਰ ਮੈਂ ਇਹਨਾਂ ਨੂੰ ਕੀ ਕੀ ਦੱਸਾਂ ਸਾਰਾ ਦਿਨ। ਇਹ ਤੋਂ ਚੰਗਾ ਵੀ ਦੁੱਖ ਹੀ ਸਹਿ ਲਾ ਬਸ, ਇਹਨਾਂ ਦੇ ਜਿਵੇਂ ਕਹਿੰਦੇ ਆ ਕਰੀ ਚੱਲ।
ਬਸ ਭੈਣ ਮੇਰੀ, ਬਸ ਬਸ, ਰੋ ਨਾ, ਕੋਈ ਗੱਲ ਨਹੀਂ। ਮਾਲਕ ਦਾ ਦਿੱਤਾ ਬਥੇਰਾ ਕੁਛ ਆਪਣੇ ਕੋਲੇ। ਜਿਹੜੀ ਚੀਜ਼ ਦੀ ਲੋੜ ਹੈ ਤੂੰ ਮੈਨੂੰ ਦੱਸ, ਮੈਂ ਤੈਨੂੰ ਹਰ ਹੀਲੇ ਦੇਊਂਗਾ।
ਨਾ ਵੀਰੇ, ਬਸ ਹੁਣ ਤਾਂ ਕੁਛ ਨਹੀਂ ਚਾਹੀਦਾ। ਤੈਨੂੰ ਪਤਾ, ਹੋ ਸਕਦਾ ਤੈਨੂੰ ਮਾਂ ਨੇ ਨਾ ਦੱਸਿਆ ਹੋਵੇ, ਜਨਮ ਦਿਨ ਤੇ ਇਹਨਾਂ ਨੇ ਮੈਨੂੰ ਫੋਰਸ ਕਰਤਾ, ਕਹਿੰਦੇ ਚੂੜੀਆਂ ਚਾਹੀਦੀਆਂ, ਸਾਂਪ ਚਾਹੀਦੀ ਆ। ਮਾਂ ਨੂੰ ਮੈਨੂੰ ਪਤਾ ਮੈਂ ਕਿਹੜੇ ਹਿਸਾਬ ਨਾਲ ਫੋਨ ਕੀਤਾ ਤੇ ਮਾਂ ਤੋਂ ਚੂੜੀਆਂ ਤੇ ਛਾਂਪ ਮੰਗਵਾਈ।
ਮੈਨੂੰ ਤਾਂ
ਮੈਥੋਂ ਲੁਕੋ ਰੱਖਣਾ ਸੀ, ਬੇਬੇ ਵੀ ਮੈਥੋਂ ਲੁਕੋ ਰੱਖਣ ਲੱਗ ਗਈ। ਇੱਕ ਵਾਰੀ ਮੈਨੂੰ ਦੱਸ ਤਾਂ ਦਿੰਦੀ ਵੀ ਆਹ ਗੱਲ ਹੈ, ਤੈਨੂੰ ਦੁਖੀ ਕਰਦੇ ਆ। ਭੈਣ ਮੇਰੀਏ, ਕੁੜੀਆਂ ਤਾਂ ਨਾ 2-2 ਸਾਲ ਹੱਥਾਂ ਤੋਂ ਮਹਿੰਦੀ ਨਹੀਂ ਲੈਣ ਦਿੰਦੀਆਂ, ਤੇ ਤੂੰ ਆਪਦਾ ਕੀ ਹਾਲ ਬਣਾ ਰੱਖਿਆ। ਮੈਂ ਤਾਂ ਤੇਰੇ ਕੋਲੇ ਸਬੱਬੀ ਗੇੜਾ ਮਾਰ ਲਿਆ ਗਗਨ ਭੈਣੇ, ਮੈਨੂੰ ਨਹੀਂ ਪਤਾ ਲੱਗਦਾ ਸੀ ਵੀ ਤੇਰਾ ਇੰਨਾ ਬੁਰਾ ਹਾਲ ਹੋ ਰਿਹਾ।
ਨਹੀਂ ਵੀਰੇ। ਵੀਰੇ, ਬੇਬੇ ਨੂੰ ਵੀ ਮੈਂ ਹੀ ਮਨਾ ਕੀਤਾ ਸੀ ਵੀ ਮੇਰੇ ਭਰਾ ਨੂੰ ਨਾ ਦੱਸੀ, ਵੀ ਉਹ ਐਵੇਂ ਦੁਖੀ ਹੋਊਗਾ, ਉਹਦਾ ਕੋਈ ਕਸੂਰ ਨਹੀਂ ਹੈਗਾ ਵੀਰੇ।
ਇੱਕ ਵਾਰੀ ਮੈਨੂੰ ਦੱਸ ਤਾਂ ਦਿੰਦੀ।
ਵੀਰੇ, ਮੈਂ ਤੈਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ। ਹੁਣ ਤੈਨੂੰ ਨਹੀਂ ਪਤਾ, ਪਤਾ ਮੈਨੂੰ ਕੀ ਕਹਿੰਦੇ ਆ? ਕਹਿੰਦੇ ਕਿਵੇਂ ਮਰਜ਼ੀ ਕਰ ਕਿ ਗੱਡੀ ਲੈ ਕੇ ਆ। ਭਲਾ ਮੈਂ ਗੱਡੀ ਕਿਵੇਂ ਲੈ ਆਵਾਂ ਵੀਰੇ? ਮੈਂ ਤੈਨੂੰ ਦੁਖੀ ਕਰਕੇ ਇਹਨਾਂ ਨੂੰ ਗੱਡੀ ਕਿਵੇਂ ਦੇ ਦਾਂ ਵੀਰੇ?
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਗਗਨ ਭੈਣੇ, ਕੋਈ ਗੱਲ ਨਹੀਂ, ਹੌਸਲਾ ਰੱਖ, ਸਭ ਕੁਝ ਕਰੂੰਗਾ ਤੇਰੇ ਵਾਸਤੇ।
ਨਹੀਂ ਵੀਰੇ, ਜੇ ਅੱਜ ਆਪਾਂ ਇਹਨਾਂ ਦਾ ਐਵੇਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਰਹੇ, ਇਹਨਾਂ ਦਾ ਢਿੱਡ ਨਹੀਂ ਭਰਨਾ ਵੀਰੇ। ਕੁਛ ਮਰਜ਼ੀ ਹੋ ਜਾਏ, ਬਸ ਹੁਣ ਇਹਨਾਂ ਨੂੰ ਕੋਈ ਚੀਜ਼ ਨਹੀਂ ਦੇਣੀ, ਪਰ ਮੈਂ ਦੁੱਖ ਸਹਿ ਲੂੰਗੀ ਵੀਰੇ, ਪਰ ਮੈਂ ਤੇਰਾ ਗਲਾ ਨਹੀਂ ਘੁੱਟ ਸਕਦੀ।
ਨਹੀਂ ਭੈਣ ਮੇਰੀ ਨਹੀਂ, ਨਹੀਂ ਭੈਣੇ, ਮੈਂ ਕਿੱਥੇ ਲੈ ਕੇ ਜਾਣਾ, ਸਾਰਾ ਕੁਝ ਆਪਣੇ ਦੋਨੇ ਭੈਣ ਭਾਈਆਂ ਦਾ ਹੀ ਹੈ। ਜੇ ਇੱਕ ਭਰਾ ਹੋਰ ਹੁੰਦਾ, ਉਹਨੂੰ ਵੀ ਤਾਂ ਹਿੱਸੇ ਵਿੱਚ ਜ਼ਮੀਨ ਵੰਡ ਕੇ ਦੇਣੀ ਪੈਂਦੀ। ਕੋਈ ਗੱਲ ਨਹੀਂ, ਮੈਂ ਤੈਨੂੰ ਔਖਾ ਸੌਖਾ ਗੱਡੀ ਜ਼ਰੂਰ ਦੇਊਂਗਾ, ਪਰ ਤੈਨੂੰ ਨਹੀਂ ਦੁਖੀ ਹੋਣ ਦਿੰਦਾ ਮੈਂ।
ਨਹੀਂ ਵੀਰੇ, ਲੋਕ ਕੀ ਕਹਿਣਗੇ? ਵੀ ਮਾਂ ਨੂੰ ਤਾਨੇ ਦੇਣਗੇ ਵੀ ਸਾਰਾ ਕੁਝ ਆਪਦੀ ਧੀ ਨੂੰ ਲੁਟਾਈ ਜਾਂਦੀ ਆ, ਵੀ ਤੈਨੂੰ ਗੋਦ ਲਿਆ ਸੀ, ਵੀ ਉਹਦਾ ਵੀ ਗਲਾ ਘੁੱਟੀ ਜਾਂਦੀ ਆ। ਜਿਹੜੇ 2 ਕਿੱਲੇ ਨੇ ਉਹ ਵੀ ਮੈਨੂੰ ਲੱਗਦਾ ਪਕਾਊਗੀ, ਮਾਂ ਨੂੰ ਜਿਉਣਾ ਔਖਾ ਹੋ ਜਾਊ ਵੀਰੇ। ਨਹੀਂ, ਹੁਣ ਤੂੰ ਕੁਝ ਨਹੀਂ ਕਰਨਾ, ਬਸ ਰਹੀ ਗੱਲ, ਹੁਣ ਤੂੰ ਮਾਂ ਨੂੰ ਜਾ ਕੇ ਨਹੀਂ ਦੱਸੇਂਗਾ ਵੀਰੇ, ਤੈਨੂੰ ਮੇਰੀ ਸਹੁੰ ਲੱਗੇ ਵੀਰੇ।
ਨਹੀਂ ਗਗਨ ਭੈਣੇ, ਨਹੀਂ, ਮੈਂ ਕੁਛ ਨਹੀਂ ਦੱਸਦਾ। ਨਾਲੇ ਮੇਰੀ ਗੱਲ ਸੁਣ, ਚੁੱਪ ਕਰ ਜਾ, ਮਾਸੀ ਆਉਂਦੀ ਆ, ਜੇ ਮਾਸੀ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਐਵੇਂ ਫਰਕ ਪੈ ਜਾਊਗਾ। ਠੀਕ ਹੈ? ਜਿਹੜੀ ਵੀ ਕੋਈ ਗੱਲ ਹੈ ਆਪਣੇ ਦੋਨੇ ਭੈਣ ਭਾਈਆਂ ਦੇ ਵਿੱਚ ਰਹਿਣ ਦੇ, ਮੈਂ ਬੇਬੇ ਕੋਲੇ ਕੋਈ ਗੱਲ ਨਹੀਂ ਕਰਦਾ, ਨਾਲੇ ਮਾਸੀ ਨੂੰ ਨਾ ਪਤਾ ਲੱਗਣ ਦੇਵੀਂ, ਠੀਕ ਹੈ?
ਠੀਕ ਹੈ ਵੀਰੇ।
ਹਾਂ, ਮੈਂ ਆਪੇ ਸਾਰਾ ਕੁਝ ਸਮਝ ਲੂੰਗਾ।
ਠੀਕ ਹੈ, ਚਲ ਕੋਈ ਨਾ ਵੀਰੇ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਆ।
ਵਾਹ ਓਏ ਮੇਰੇ ਰੱਬਾ, ਕਿਹੜੇ ਕਿਹੜੇ ਰੰਗਾਂ 'ਚ ਰਹਿਣਾ ਪਤਾ ਹੀ ਨਹੀਂ ਲੱਗਦਾ। ਮੇਰੀ ਭੈਣ ਵਿਚਾਰੀ ਇੰਨੀ ਦੁਖੀ ਹੋਈ ਜਾਂਦੀ ਆ, ਇਹਨਾਂ ਨੇ ਇੰਨੇ ਦੁੱਖ ਦੇ ਰੱਖੇ ਆ ਇਹਨੂੰ। ਇਹਨੇ ਵੀ ਕਮਲੀ ਨੇ ਮੈਨੂੰ ਕੁਝ ਦੱਸਿਆ ਨਹੀਂ ਵੀ ਜਦੋਂ 10-12 ਲੱਖ ਰੁਪਇਆ ਮੈਂ ਤੇਰੇ ਵਿਆਹ ਤੇ ਲਾਤਾ, ਮੈਂ 5-7 ਲੱਖ ਥੱਲੇ ਹੋਰ ਆ ਜਾਊਂਗਾ, ਔਖਾ ਸੌਖਾ ਤੈਨੂੰ ਗੱਡੀ ਦੇ ਦੂੰਗਾ, ਤੂੰ ਦੁੱਖ ਝੱਲੀ ਜਾਂਦੀ ਆ। ਇੱਕ ਵਾਰੀ ਮੈਨੂੰ ਦੱਸ ਤਾਂ ਦਿੰਦੀ, ਕਮਲੀ ਨਾ ਹੋਵੇ ਤਾਂ। ਚਲ ਮਾਸੀ ਨਾਲ ਕਰਦਾ ਗੱਲ ਵੀ ਮਾਸੀ ਜੀ ਤੁਹਾਨੂੰ ਗੱਡੀ ਤਾਂ ਦੇ ਦਾਂਗੇ, ਪਰ ਜੇ ਤੁਸੀਂ ਮੇਰੀ ਭੈਣ ਨੂੰ ਗਾਹਾਂ ਦੁੱਖ ਦਿੱਤਾ ਨਾ, ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਵੀਰੇ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਬਸ ਬੇਬੇ ਨੂੰ ਕੋਈ ਗੱਲ ਨਾ ਦੱਸੀ। ਤੈਨੂੰ ਤਾਂ ਪਤਾ, ਜੇ ਉਹਨੂੰ ਮੇਰੀ ਗੱਲ ਦਾ ਕੋਈ ਪਤਾ ਲੱਗ ਗਿਆ, ਉਹ ਤਾਂ ਪਹਿਲਾਂ ਹੀ ਦਵਾਈ ਖਾਂਦੀ ਆ, ਉਹ ਤਾਂ ਜਿਉਂਦੇ ਜੀ ਮਰ ਜੂਗੀ।
ਗਗਨ ਭੈਣੇ, ਪਤਾ ਤਾਂ ਮੈਨੂੰ ਵੀ ਨਹੀਂ ਲੱਗਦਾ ਸੀ, ਮੈਂ ਤਾਂ ਕੁਦਰਤੀ ਸਬੱਬੀ ਆ ਗਿਆ। ਮੈਨੂੰ ਤਾਂ ਤੇਰੀ ਹਾਲਤ ਦੇਖ ਕੇ ਪਤਾ ਲੱਗਿਆ ਵੀ ਤੇਰੇ ਨਾਲ ਆਹ ਬਣੀ ਜਾਂਦੀ ਆ।
ਚਲ ਕੋਈ ਨਾ ਵੀਰੇ, ਤੈਨੂੰ ਤਾਂ ਹੁਣ ਪਤਾ ਲੱਗ ਗਿਆ, ਉਹ ਵੀ ਤੂੰ ਜ਼ਿਆਦਾ ਕਹਿਣ ਲੱਗ ਗਿਆ। ਮੈਂ ਤੈਨੂੰ ਤਾਂ ਦੱਸਦਾ, ਨਹੀਂ ਤਾਂ ਮੈਂ ਤੈਨੂੰ ਕੋਈ ਗੱਲ ਨਹੀਂ ਸੀ ਦੱਸਦੀ। ਮੇਰੇ ਕਰਮਾਂ 'ਚ ਜੋ ਦੁੱਖ ਆ, ਉਹ ਤਾਂ ਮੈਨੂੰ ਭੋਗਣੇ ਹੀ ਪੈਣੇ ਆ, ਉਹ ਤਾਂ ਮੈਂ ਸਹੀ ਜਾਨੀ ਆ।
ਭੈਣ ਮੇਰੀਏ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਹੁਣ ਮੈਂ ਤੁਹਾਡੀ ਬੁੜੀ ਨਾਲ ਚੰਗੀ ਤਰ੍ਹਾਂ ਗੱਲ ਕਰਕੇ ਹੀ ਜਾਊਂਗਾ।
ਨਾ ਨਾ ਵੀਰੇ, ਮੰਮੀ ਉਹਨਾਂ ਨਾਲ ਕੋਈ ਗੱਲ ਨਾ ਕਰਿਓ। ਤੈਨੂੰ ਨਹੀਂ ਪਤਾ, ਮੇਰੀ ਨਣਦ ਆ ਨਾ ਜਿਹੜੀ, ਬਾਹਲੀ ਭੈੜੀ ਆ। ਹੁਣੇ ਚਾਰ ਹੋਰ ਉਂਗਲਾਂ ਲਾ ਕੇ ਇਹਨੂੰ ਸਿਕੰਦਰ ਨੂੰ ਭੜਕਾ ਦੇਣਾ। ਮੁੜ ਕੇ ਤੈਨੂੰ ਪਤਾ ਹੀ ਆ ਤੇਰੀ ਭੈਣ ਨਾਲ ਕੀ ਬਣੂਗਾ।
ਭੈਣ ਮੇਰੀਏ, ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਸਾਰਿਆਂ ਨੂੰ ਤੱਕਲੇ ਵਾਂਗੂ ਸਿੱਧੇ ਕਰ ਦੂੰਗਾ। ਗੱਲ ਤਾਂ ਦੇਖ ਮੈਂ ਕਰੂੰਗਾ, ਜੇ ਅੱਜ ਆਪਾਂ ਗਗਨ ਨਾ ਬੋਲੇ ਨਾ, ਪਾਣੀ ਸਿਰ ਉੱਤੋਂ ਦੀ ਟੱਪ ਜੂਗਾ। ਅੱਜ ਗੱਡੀ ਮੰਗਦੇ ਆ, ਕੱਲ ਨੂੰ ਕੁਝ ਹੋਰ ਮੰਗਣਗੇ। ਮੇਰੀ ਗੱਲ ਯਾਦ ਰੱਖੀ, ਮੈਨੂੰ ਗੱਲ ਕਰ ਲੈਣ ਦੇ।
ਚੰਗਾ, ਮੇਰੀ ਗੱਲ ਸੁਣ, ਆਪਦੀ ਭੈਣ ਨਾਲ ਵਾਅਦਾ ਕਰ ਇੱਕ ਵੀ ਕੋਈ ਉੱਚੀ ਆਵਾਜ਼ 'ਚ ਗੱਲ ਨਹੀਂ ਕਰੇਗਾ, ਠੀਕ ਹੈ? ਆਈ ਨਾ ਗੱਲ ਕਰੀਂ ਬਸ ਵੀਰੇ।
ਹਾਂ ਹਾਂ, ਮੈਂ ਟਿਕਾਈ ਨਹੀਂ ਗੱਲ ਕਰੂੰਗਾ, ਟਿਕਾਈ ਨਾਲ ਗੱਲ ਕਰੂੰਗਾ ਮੈਂ।
ਠੀਕ ਆ, ਚੱਲ ਮੈਂ ਆਉਣੀ।
ਆ ਜਾ ਤੂੰ ਮੇਰੇ ਨਾਲ ਚੱਲ ਕੇ ਨਾ।
ਚੱਲ ਵੀਰੇ, ਆ ਗਈ। ਹਾਏ ਰੱਬਾ, ਕੀ ਬਣੂਗਾ ਹੁਣ? ਮੇਰੇ ਭਰਾ ਦਾ ਵੀ ਗੁੱਸਾ ਬੜਾ ਭੈੜਾ ਐਵੇਂ, ਮੰਮੀ ਨੂੰ ਚਾਰ ਗੱਲਾਂ ਸੁਣਾ ਗਿਆ, ਹੁਣੇ ਤਾਂ ਮੇਰਾ ਜਿਉਣਾ ਦੁੱਭਰ ਕਰ ਦੇਣਾ। ਹੁਣ ਮੈਂ ਕੀ ਕਰਾਂ? ਨਾ ਤਾਂ ਇਹ ਮੇਰੀ ਸੁਣਦਾ, ਮੈਨੂੰ ਤਾਂ ਪਤਾ ਹੀ ਨਹੀਂ। ਜੇ ਮੈਨੂੰ ਫੋਨ ਕਰਕੇ ਆ ਜਾਂਦਾ ਤਾਂ ਕੋਈ ਸੌ ਹੀਲਾ ਹੋ ਜਾਣਾ ਸੀ। ਚੱਲ ਦੇਖਦੀ ਆ, ਕਿਤੇ ਹੋਰ ਨਾ ਲੜਾਈ ਪਾ ਲੈਣ।
ਲੈ ਦੇਖ ਲੈ, ਅੱਧਾ ਘੰਟਾ ਹੋ ਗਿਆ ਭਰਾ ਆਏ ਨੂੰ, ਅੰਦਰ ਲੈ ਕੇ ਵੜੀ ਨੂੰ। ਖੁਣ ਕੀ ਉਹਦੇ ਕੰਨ ਭਰਦੀ ਹੈਗੀ। ਕੋਈ ਐਂ ਵੀ ਦੇਖ ਲੈ ਬੰਦਾ ਵੀ ਬਾਹਰ ਵੀ ਬੈਠਾ ਕੋਈ। ਇਹੋ ਜਿਹਾ ਭਰਾ ਹੈ ਜਿਹੋ ਜੀ ਆਪ ਹੈਗੀ। ਜੇ ਵਰਤਣ ਦਾ ਪਤਾ ਹੋਵੇ ਕਿਵੇਂ ਰਿਸ਼ਤੇਦਾਰਾਂ 'ਚ ਵਰਤੀ ਤੇ ਫੇਰ ਹੀ ਆ ਕੇ ਕੋਲੇ ਬੈਠੇ, ਫੇਰ ਹੀ ਗੱਲਾਂ ਬਾਤਾਂ ਕਰੇ। ਕੋਣੀ ਕੀ ਮਸੂਲੇ ਗੁੰਦਦੀ ਐ ਇਹੋ ਜਿਹੀ।
ਮਾਸੀ ਜੀ।
ਹਾਂ ਭਾਈ।
ਮੈਨੂੰ ਐਂ ਦੱਸੋ ਵੀ ਕੁੜੀ ਦਾ ਤੁਸੀਂ ਕੀ ਹਾਲ ਕਰ ਰੱਖਿਆ?
ਕਿਉਂ, ਅਸੀਂ ਕੁੜੀ ਦਾ ਕੀ ਹਾਲ ਕਰੇ?
ਤੁਸੀਂ ਤਾਂ ਅਣਜਾਣ ਬਣਦੇ ਹੋ, ਜਿਵੇਂ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਐਂ ਕੁੱਟਦੇ ਮਾਰਦੇ ਹੁੰਦੇ, ਕੀ ਹਾਲ ਕਰ ਰੱਖਿਆ?
ਕਿਹਨੇ ਕੁੱਟੀ ਐ ਕੁੜੀ? ਤੈਨੂੰ ਕਿਹਨੇ ਕਹਿਤਾ ਵੀ ਅਸੀਂ ਇਹ ਕੁੱਟੀ ਹੈਗੀ? ਕੋਈ ਕੁੱਟੀ ਕੱਟੀ ਨਹੀਂ। ਇਹਨੂੰ ਐਂ ਪੁੱਛ ਵੀ ਚੰਗਾ ਭਲਾ ਸਾਡੇ ਸੀਰੀ ਐ ਤੇ ਇਹ ਪਸ਼ੂਆਂ 'ਚ ਲੈਣ ਕੀ ਜਾਂਦੀ ਐ?
ਉਹ ਮਾਸੀ, ਮੈਂ ਸਾਰਾ ਕੁਝ ਜਾਣਦਾ, ਮੇਰੇ ਕੋਲੇ ਆਨੇ ਬਹਾਨੇ ਨਾ ਬਣਾਉਣ ਵਾਲੀ। ਤੁਸੀਂ ਸਿੱਧੀ ਗੱਲ ਦੱਸੋ ਨਾ ਵੀ ਸਾਨੂੰ ਗੱਡੀ ਚਾਹੀਦੀ ਆ।
ਚੰਗਾ ਹੋ ਗਿਆ ਤੇਰੇ ਮੂੰਹੋਂ ਸੁਣ ਲਿਆ ਮੈਂ ਆਹ ਸ਼ਬਦ ਵੀ ਗੱਡੀ ਚਾਹੀਦੀ ਹੈ ਗੱਡੀ ਵਾਲਾ। ਤੇ ਤੈਨੂੰ ਕਿਹੜਾ ਪਤਾ ਨਹੀਂ ਸੀ ਜਿੱਦੇ ਫੌਜੀ ਨੂੰ ਰਿਸ਼ਤਾ ਕਰਕੇ ਗਿਆ ਵੀ ਗੱਡੀ ਤਾਂ ਬਣਦੀ ਹੈ ਦੇਣੀ? ਤੂੰ ਤਾਂ ਇੱਕ ਆਏਂ ਆ ਗੁੱਤੋਂ ਫੜ ਕੇ ਕੁੜੀ ਕੱਢਤੀ ਵੀ ਜ਼ਮੀਨ ਦਾ ਮੈਂ। ਤੈਨੂੰ ਨਹੀਂ ਪਤਾ ਸੀ ਵੀ ਕੁੜੀ ਫੌਜੀ ਨੂੰ ਵਿਆਹੀ ਹੈ ਤੇ ਗੱਡੀ ਵੀ ਮੈਨੂੰ ਦੇਣੀ ਪਊਗੀ? ਵੀ ਕੁੜੀ ਫੌਜੀ ਨੂੰ ਵਿਆਹੀ ਹੈ ਤੇ ਗੱਡੀ ਵੀ ਦੇਣੀ ਪਊਗੀ।
ਮਾਸੀ ਜੀ, ਉਹਦੇ ਕੀ ਗੱਲ ਹੋਈ ਸੀ? ਵਿਚੋਲੇ ਨੇ ਕੀ ਗੱਲ ਕੀਤੀ ਸੀ?
ਕੀ ਗੱਲ ਕੀਤੀ ਸੀ ਵਿਚੋਲੇ ਨੇ? ਵਿਚੋਲੇ ਨੇ ਕਿਸੇ ਗੱਲ ਦਾ ਔਰਲਾ ਰੱਖ ਲਿਆ ਹੋਊਗਾ।
ਓਲਾ ਕਿਉਂ ਰੱਖਿਆ ਮਾਸੀ ਜੀ? ਤੁਸੀਂ ਸਾਨੂੰ ਇਹ ਗੱਲ ਕਹੀ ਸੀ ਵੀ ਸਾਨੂੰ ਭਾਈ ਕੁੜੀ ਕੰਮ ਵਾਲੀ ਚਾਹੀਦੀ ਆ।
ਜੇ ਕਹੇ ਤਾਂ ਨਾ ਵੀ ਕੁੜੀ ਕੰਮ ਵਾਲੀ ਚਾਹੀਦੀ, ਸਾਨੂੰ ਦੇਣ ਲੈਣ ਦੀ ਝਾਕ ਨਹੀਂ, ਤੇ ਉਹ ਐ ਥੋੜੀ ਹੁੰਦਾ ਵੀ ਬੇਸ਼ਰਮਾ ਵਾਂਗੂ ਧੱਕਾ ਦੇ ਕੇ ਕੁੜੀ ਨੂੰ ਘਰੋਂ ਕੱਢ ਦਿਓ। ਉੱਥੇ ਆਪਾਂ ਨੂੰ ਵੀ ਦੇਖਣਾ ਪੈਂਦਾ ਹੈ।
ਉਹਦੇ ਤਾਂ ਤੁਸੀਂ ਮਿੰਨਤਾਂ ਕਰਦੇ ਸੀ, ਸਾਨੂੰ 1 ਰੁਪਏ ਤੇ ਰਿਸ਼ਤਾ ਦੇ ਦਿਓ, 1 ਰੁਪਏ ਤੇ ਰਿਸ਼ਤਾ ਦੇ ਦਿਓ। ਅੱਜ ਤੁਸੀਂ ਘੜੀਰੇ ਮੰਗਦੇ ਹੋ ਸਾਥੋਂ।
ਹਾਂ, ਕਾਹਨੂੰ ਅਸੀਂ ਸਾਡੇ ਮੁੰਡੇ ਦੇ ਰਿਸ਼ਤੇ ਹੁੰਦੇ ਸੀ, ਸਾਡੇ ਤਾਂ ਲਾਈਨਾਂ ਲੱਗੀਆਂ ਪਈਆਂ ਸੀ ਰਿਸ਼ਤਿਆਂ ਦੀਆਂ। ਉਹ ਤਾਂ
ਫਿਰ ਭਾਈ ਤੁਸੀਂ ਉਹਨਾਂ ਤੋਂ ਲੈ ਰਹੇ ਰਿਸ਼ਤਾ।
ਤੇ ਤੁਹਾਡੇ ਮਗਰ ਕਿ ਫਿਰ ਤੁਸੀਂ ਵਿਚੋਲੇ ਨੂੰ ਰੋਜ਼ ਭੇਜਦੇ ਸੀ ਤੁਸੀਂ, ਆ ਕੇ ਫੌਜੀ ਨੂੰ ਹੀ ਕਰਨਾ, ਫੌਜੀ ਨੂੰ ਹੀ ਕਰਨਾ।
ਸਾਡੇ ਮਗਰ ਕਿਉਂ ਫਿਰਦੇ ਸੀ?
ਫਿਰ ਫੌਜੀ ਨੂੰ ਕਰਨਾ ਸੀ ਤਾਂ ਆਪਦਾ ਦਿਲ ਕੱਢਣਾ ਸੀਗਾ ਵੀ ਹਾਂ ਅਸੀਂ ਫੌਜੀ ਨੂੰ ਰਿਸ਼ਤਾ ਕਰਨਾ।
ਬਥੇਰਾ ਕੁਝ ਦਿੱਤਾ, ਬਥੇਰਾ ਕੁਝ ਦਿੱਤਾ। ਤੁਸੀਂ ਤਾਂ ਸੋਚਿਆ ਵੀ ਨਹੀਂ ਹੋਣਾ ਉਹਨਾਂ, ਤੁਹਾਡੀ ਲੋੜ ਤੋਂ ਵੱਧ ਕੇ ਘਰ ਭਰਿਆ ਤੁਹਾਡਾ।
ਹਾਂ,
15 ਲੱਖ ਰੁਪਇਆ ਲਾਇਆ ਮੈਂ, ਜੇ ਪਹਿਲਾਂ ਦੱਸਿਆ ਹੁੰਦਾ ਤੁਹਾਨੂੰ ਮੈਂ ਗੱਡੀ ਵੀ ਦੇ ਦਿੰਦਾ।
15 ਨਾ, ਮੈਂ ਤਾਂ ਕਹਿੰਦੀ ਹਾਂ ਕਿਤੇ 20 ਲੱਖ ਲਾਇਆ ਹੋਊਗਾ। ਜੇ ਬਰਾਤ ਦੀ ਸੇਵਾ ਤਾਂ ਸਾਡੀ ਬੇਇੱਜ਼ਤੀ ਕਰਾਤੀ ਰਿਸ਼ਤੇਦਾਰਾਂ ਦੇ ਵਿੱਚ, ਉਹ ਨਾ ਪੈਲਸ 'ਚ ਸੋਥੋਂ ਸਮਾਨ ਪੂਰਾ ਆਇਆ। ਜੇ ਕੋਈ ਗੱਡੀ ਸੀ ਤਾਂ ਸਾਡੇ ਤਾਂ ਸਾਰੇ ਰਿਸ਼ਤੇਦਾਰ ਆਖਣ ਵੀ ਤੁਹਾਡੇ ਮੁੰਡੇ ਨੂੰ ਗੱਡੀ ਨੀ ਦਿੱਤੀ, ਗੱਡੀ ਨੀ ਦਿੱਤੀ, ਤੇ ਆਹ ਚਾਚੇ ਦਾ ਪੁੱਤ ਵਿਆਹ ਹੈ, ਸਕਾਰਪੀਓ ਦਿੱਤੀ ਆ ਅਗਲੇ ਨੇ, ਨਾਲੇ ਦਿੱਤੇ 2 ਟਰੱਕ ਦਾਜ ਦੇ।
ਮਾਸੀ, ਬਾਅਦ ਚ ਉਹ ਬੰਦਾ ਗੱਲਾਂ ਤੇ ਨਹੀਂ ਰਹਿੰਦਾ, ਨਹੀਂ ਰਹਿੰਦਾ। ਆ ਤਾਂ ਤੁਸੀਂ ਮੈਂ ਤਾਂ ਹੁਣ ਹੀ ਸੁਣਨ ਨੂੰ ਮਿਲਿਆ ਆ ਕਿ ਬਰਾਤ ਦੀ ਸੇਵਾ ਨਹੀਂ ਕਰੀ, ਬਰਾਤ ਦੀ ਸੇਵਾ ਨਹੀਂ ਕਰੀ। ਹੋਰ ਕੀ ਕੀਤਾ ਭਾਈ? ਬਰਾਤ ਦੀ ਸੇਵਾ ਨਹੀਂ ਕਰੀ।
ਤੇ ਬਰਾਤ ਦੀ ਸੇਵਾ ਕਰੀ ਨੀ, ਜਿਹੜੀਆਂ ਬੁੜੀਆਂ ਗਈਆਂ ਸੀ ਤੇ ਉਹਨਾਂ ਨੂੰ ਕਿਹਨੇ ਫੜਾਇਆ ਠੰਡੇ ਸੋਡੀਆਂ? ਇੱਥੇ ਬੁੜੀਆਂ ਬੈਠੀਆਂ ਰਹਿ ਗਈਆਂ ਜਿਵੇਂ ਗਈਆਂ ਸੀ, ਘਰੇ ਆ ਕੇ ਸਭ ਕੁਝ ਕੀਤਾ ਅਸੀਂ। ਸਾਡੀ ਤੇ ਤੁਸੀਂ ਜਮਾ ਨੱਕ ਵਢਾ ਕੇ ਧਰਤੀ ਸਰੀਕੇ ਕਬੀਲੇ 'ਚ।
ਤੁਹਾਡੇ ਮੂਹਰੇ ਆ ਬੰਨੇ ਮੈਂ ਦੋ ਹੱਥ, ਜੇ ਮੇਰੀ ਭੈਣ ਨੂੰ ਹੁਣ ਤੰਗ ਕੀਤਾ ਨਾ ਤੁਸੀਂ ਕਿਸੇ ਗੱਲ ਤੋਂ ਵੀ, ਉਹਦੇ ਤੇ ਖਰੋਚ ਵੀ ਆ ਗਈ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ। ਰਹੀ ਗੱਡੀ ਗੁੱਡੀ ਵਾਲੀ ਗੱਲ, ਵਿਚੋਲੇ ਨੂੰ ਬੁਲਾ ਲਿਓ ਤੇ ਬੈਠ ਕੇ ਗੱਲ ਕਰਾਂਗੇ।
ਬੈਠ ਕੇ ਗੱਲ ਕਰ ਲੈ ਭਾਵੇਂ ਖੜ ਕੇ ਗੱਲ ਕਰ ਲੈ, ਜਿਹੜਾ ਕੁਛ ਹੁਣ ਤੂੰ ਜੇ ਤੇਰੇ ਹੈਗੀ ਆ ਮਨ 'ਚ ਗੱਡੀ ਤੇ ਤੈਨੂੰ ਦੇਣੀ ਪਊਗੀ, ਅੱਜ ਦੇ ਤੇ ਕੱਲ ਦੇ। ਨਾਲੇ ਮੈਂ ਕਿਹੜਾ ਗੱਡੀ 'ਚ ਚੜਨਾ, ਗੱਡੀ 'ਚ ਚੜੂ ਤੇਰੀ ਭੈਣ, ਗੱਡੀ 'ਚ ਚੜੂ ਤੁਹਾਡਾ ਪ੍ਰਾਹੁਣਾ। ਮੈਨੂੰ ਕੀ ਰਹਿ ਜਾ ਗੱਡੀ ਦਾ, ਗੱਡੀ ਦਾ ਰਹਿ ਜੇ ਇਹਨਾਂ ਨੂੰ ਆ। ਮੇਰਾ ਪੁੱਤ ਜਦੋਂ ਛੁੱਟੀ ਹੁੰਦਾ ਸਕੂਟਰੀ ਦੱਬੀ ਫਿਰਦਾ, ਨਾਲ ਤਾਂ ਉਹਦੇ ਯਾਰ ਮਿੱਤਰ ਸਾਰੇ ਕਹਿੰਦੇ ਆ ਵੀ ਤੂੰ ਗੱਡੀ ਲੈਂਦਾ, ਗੱਡੀ 'ਚ ਜਾਂਦਾ, ਤੇ ਪਤਾ ਹੀ ਹੈ ਵੀ ਭਾਈ ਜਿਹੜਾ ਸਰਕਾਰੀ ਨੌਕਰੀ ਤੇ 75,000 ਰੁਪਏ ਮੇਰੇ ਮੁੰਡੇ ਦੀ ਤਨਖਾਹ ਹੈ, ਤੇ ਫਿਰਦਾ ਉਹ ਸਕੂਟਰੀ ਤੇ ਭੌਂਕਦਾ ਹੈਗਾ। ਸਾਨੂੰ ਕੀ ਰਹਿ ਜਾ ਮੁੰਡਾ ਵਿਆਹੇ ਦਾ।
ਇਹ ਤਾਂ ਤੁਸੀਂ ਪਹਿਲਾਂ ਦੇਖਣਾ ਸੀ ਨਾ, ਪਹਿਲਾਂ ਗੱਲ ਕਰਨੀ ਸੀ ਵੀ ਭਾਈ ਸਾਡੇ ਮੁੰਡੇ ਨੂੰ ਗੱਡੀ ਚਾਹੀਦੀ ਆ।
ਤੇ ਇਹ ਤਾਂ ਭਾਈ ਤੁਹਾਨੂੰ ਵੀ ਪਤਾ ਸੀ, ਤੂੰ ਕਿਹੜਾ ਨਿਆਣਾ ਸੀ। ਅੱਜ ਤਾਂ ਤੂੰ ਮੇਰੇ ਮੂਹਰੇ ਬੋਲੀ ਜਾਂਦਾ ਪਕਰ ਪਕਰ, ਤੇ ਇਹ ਤੈਨੂੰ ਵੀ ਉਹਦੇ ਦੀਂਦਾ ਸੀ ਜਿੱਦੇ ਰਿਸ਼ਤਾ ਕਰਕੇ ਗਿਆਗਾ ਵੀ 5 ਕਿੱਲੇ ਬਾਹਣ ਦੇ ਮੁੰਡਾ ਫੌਜੀ ਆ।
ਮਾਸੀ ਜੀ, ਤੁਸੀਂ ਬੋਲਣ ਲਈ ਮਜਬੂਰ ਕਰਤਾ, ਮਜਬੂਰ ਕਰਤਾ।
ਕਰਤਾ
ਤੁਸੀਂ ਕੁੜੀ ਤੇ ਅਤਿਆਚਾਰ ਹੀ ਇੰਨਾ ਕਰੀ ਜਾਂਦੇ ਹੋ, ਉਹਦਾ ਤਾਂ ਬੁਰਾ ਹਾਲ ਹੋਇਆ ਪਿਆ। ਮੇਰਾ ਤਾਂ ਐਂ ਜੀ ਕਰਦਾ ਕੁੜੀ ਨੂੰ ਨਾਲ ਲੈ ਜਾ।
ਜਾ ਲੈ ਜਾ, ਮੇਰੇ ਕੰਨੋਂ ਤਾਂ ਬਿੰਦਕ ਨੂੰ ਲੈ ਜਾਂਦਾ, ਹੁਣ ਲੈ ਜਾ, ਜਾਂ ਲੈ ਜਾ, ਫਿਰ ਛੱਡ ਕੇ ਕਿਉਂ ਜਾਨਾ ਗਾ?
ਹਾਂ,
ਅਤਿਆਚਾਰ ਅਸੀਂ ਕੋਈ ਕੁੜੀ ਤੇ ਨਹੀਂ ਕਰਦੇ, ਕੁੜੀ ਆਪਦੀ ਆ ਪੰਗੇ ਲੈਂਦੀ ਆ। ਤੈਨੂੰ ਪਹਿਲਾਂ ਵੀ ਕਹਿ ਚੁੱਕੀ ਆ ਵੀ ਗਾਂ ਨੇ ਖਿੱਚੀ ਇਹ ਪਾਣੀ ਪਿਆ ਸੀ, ਨਾਲੇ ਮੈਂ ਇਹਨੂੰ ਆਖੀ ਗਈ ਆ ਵੀ ਭਾਈ ਆਪੇ ਸੀਰੀ ਆ ਕੇ ਪਿਆਊਗਾ, ਸੀਰੀ ਆ ਕੇ ਪਿਆਊਗਾ, ਇਹਨੇ ਤਾਂ ਗੱਲ ਹੀ ਨਾ ਸੁਣੀ। ਅਤਿਆਚਾਰ ਮੇਰੇ ਮੂੰਹ ਤੇ ਕਰਾਣਾ, ਇੱਥੇ ਸੱਦ ਉਹਨੂੰ, ਮੈਂ ਪੁੱਛਾਂ ਉਹਨੂੰ ਵੀ ਉਹਦੇ ਤੇ ਕਿਹਨੇ ਅਤਿਆਚਾਰ ਕਰੇ। ਅਤਿਆਚਾਰ ਅਸੀਂ ਨਹੀਂ ਕਰਦੇ, ਉਹ ਕਰਦੀ ਆ। ਸਾਨੂੰ ਮਾਵਾਂ ਧੀਆਂ ਨੂੰ ਰੋਟੀ ਨਹੀਂ ਫੜਾਉਂਦੀ, ਚਾਹ ਨਹੀਂ ਫੜਾਉਂਦੀ ਬੈਠੀਆਂ ਨੂੰ। ਮੇਰੀ ਧੀ ਭੁੱਖੀ ਤੇ ਕਾਲਜ ਜਾਂਦੀ ਹੈ।
ਇਹ ਤਾਂ ਤੁਸੀਂ ਸਾਨੂੰ ਦੱਸਣਾ ਸੀ ਨਾ, ਮੈਨੂੰ ਬੁਲਾਉਣਾ ਸੀ, ਮੇਰੀ ਮਾਂ ਨੂੰ ਬੁਲਾਉਣਾ ਸੀ, ਤੁਸੀਂ ਵਿਚੋਲੇ ਨੂੰ ਦੱਸਣਾ ਸੀ।
ਹਾਂ, ਤੂੰ ਤਾਂ ਆਏ ਆ ਚੜੇ ਘੋੜੇ ਸਵਾਰ, ਤੂੰ ਸੁਣਦਾ ਵੀ ਆ ਕੇ, ਪਹਿਲਾਂ ਭੈਣ ਦੀਆਂ ਸੁਣ ਲਗਾ, ਹੁਣ ਤੂੰ ਮੇਰੀਆਂ ਸੁਣਦਾ, ਫੇਰ ਮੇਰੇ ਮੂਹਰੇ ਬੋਲਦਾ। ਜਿੰਨੀ ਤੂੰ ਜ਼ਬਾਨ ਚਲਾਈ ਹੈ ਨਾ, ਇੰਨੀਆਂ ਤਾਂ ਪਹਿਲਾਂ ਤੂੰ ਮੇਰੀਆਂ ਕੋਲੇ ਬਹਿ ਕੇ ਸੁਣਦਾ।
ਇਹ ਗੱਲ ਤਾਂ ਮਾਸੀ ਜੀ, ਮੇਰੀ ਗੱਲ ਸੁਣੋ, ਇਹ ਗੱਲ ਤਾਂ ਹੁਣ ਪੰਚਾਇਤ 'ਚ ਬੈਠ ਕੇ ਹੀ ਹੋਊਗੀ।
ਹੋ ਜੇ ਪੰਚਾਇਤ ਲਿਆਈ, ਪੰਚਾਇਤ ਚ ਕਰ ਲਈ ਗੱਲ।
ਹਾਂ ਹਾਂ,
ਸਾਡੇ ਕਿਹੜਾ ਪੰਚਾਇਤ ਹੈ ਨਹੀਂ, ਜੇ ਤੇਰੇ ਪਿੰਡ ਪੰਚਾਇਤ ਹੈ, ਸਾਡੇ ਪਿੰਡ ਵੀ ਪੰਚਾਇਤ ਹੈ। ਪੰਚਾਇਤਾਂ ਤਾਂ ਅਸੀਂ 20 ਇਕੱਠੀਆਂ ਕਰ ਦਿਆਂਗੇ, ਤੂੰ ਆਉਣ ਵਾਲਾ ਬਣ, ਦੱਸ ਕਿੱਦੇ ਲਿਆਏਂਗਾ?
ਕੋਈ ਗੱਲ ਨਹੀਂ ਮਾਸੀ, ਇਹ ਗੱਲ ਦਾ ਫੈਸਲਾ ਹੁਣ ਆਪਾਂ ਥੋੜੇ ਦਿਨਾਂ 'ਚ ਹੀ ਕਰਾਂਗੇ ਫਿਰ।
ਕਰ ਲਈ,
ਨਾਲੇ ਰਹੀ ਗੱਡੀ ਗੁੱਡੀ ਵਾਲੀ ਗੱਲ, ਹੁਣ ਦੇਖੀ ਜਾਈ, ਗੱਡੀ ਦੇ ਕੇ ਖੜਾ ਛੱਡੂ ਉਹਨੂੰ।
ਕੋਈ ਨੀ, ਆ ਜੀ ਲਿਆਈ ਪੰਚਾਇਤਾਂ, ਪੰਚਾਇਤ ਲਿਆਉਂਗਾ। ਕਿਹਨੂੰ ਡਰਾਵੇ ਦਿੰਨਾ? ਉਰੇ ਆ ਨੀ ਬਾਹਰ ਆ।
ਹਾਂ ਮੰਮੀ।
ਪਹਿਲਾਂ ਜਾ ਤੇਰੇ ਭਰਾ ਨੂੰ ਤੋਰ ਕੇ ਆ, ਤੇਰੇ ਨਾਲ ਮੈਂ ਫੇਰ ਗੱਲ ਕਰੂੰ। ਤੋਰ ਕੇ ਆ ਜਾ ਜਾ ਕੇ। ਬਾਹਲੀ ਸਿਆਣੀ, ਕੋਈ ਨਹੀਂ ਟੱਪ ਜਾਣ ਦੇ, ਇਹਦੇ ਨਾਲ ਤਾਂ ਮੈਂ ਕਰਦੀ ਆਂ ਗੱਲ, ਇਹਨੂੰ ਫੇਰ ਹੀ ਪਤਾ ਲੱਗੂਗਾ।
ਚੰਗੀ ਗੱਲ ਹੈ ਭਲਾ ਇਹਨਾਂ ਦੀ ਬੁੜੀ ਦੀ, ਸਿਰੇ ਸਿਰ ਚੜ੍ਹਦੀ ਜਾਂਦੀ ਆ, ਸਿਰੇ ਸਿਰ ਚੜ੍ਹਦੀ ਜਾਂਦੀ ਆ। ਅੱਗੇ ਗੱਡੀ ਤੁਸੀਂ ਆਪਦੀ ਕੁੜੀ ਨੂੰ ਦੇਣੀ ਆ, ਉਹਦੇ ਕੀ ਗੱਲ ਹੋਈ ਸੀ?
ਵੀਰੇ, ਵੀਰੇ, ਤੁਹਾਨੂੰ ਇੰਨਾ ਨਹੀਂ ਸੀ ਬੋਲਣਾ ਚਾਹੀਦਾ, ਤੁਸੀਂ ਲੋੜ ਤੋਂ ਵੱਧ ਬੋਲਤੇ।
ਗਗਨ ਭੈਣੇ, ਮੈਂ ਤਾਂ ਹੈਰਾਨ ਆ ਇਸ ਗੱਲ ਤੇ ਵੀ ਤੇਰੇ ਨਾਲ ਕੁੱਟਮਾਰ ਵੀ ਕਰਦੇ ਆ, ਉੱਤੋਂ ਤੇਥੋਂ ਗੱਡੀਆਂ ਮੰਗਦੇ ਆ। ਛੋਟੀ ਬੁੜੀ ਦਾ ਹੁਣ ਪਤਾ ਕੀ ਕਹਿੰਦੀ? ਕਹਿੰਦੀ ਬਰਾਤ ਦੀ ਸੇਵਾ ਨਹੀਂ ਕਰੀ। ਮੈਨੂੰ ਤਾਂ ਬੇਸ਼ਰਮੀ ਆਈ ਜਾਂਦੀ ਆ।
ਚੱਲ ਕੋਈ ਗੱਲ ਨਹੀਂ ਵੀਰੇ, ਹਰ ਰਹੀ ਗੱਲ ਪੰਚਾਇਤਾਂ ਪੰਚੂਤਾਂ ਵਾਲੀ, ਐਵੇਂ ਨਾ ਜਿੰਨਾ ਮਰਜ਼ੀ ਕਲੇਸ਼ ਵਧਾ ਲਓ, ਇਹ ਤਾਂ ਵੱਧਦਾ ਹੀ ਜਾਂਦਾ ਹੁੰਦਾ। ਹੁਣ ਮਾਂ ਕੋਲੇ ਨਾ ਜਾ ਕੇ ਕੋਈ ਗੱਲ ਕਰੀ, ਕੋਈ ਗੱਲ ਨਹੀਂ, ਜੋ ਹੋਊਗਾ ਦੇਖੀ ਜਾਊਗਾ। ਪਰ ਪੰਚਾਇਤ ਫਿਰ
ਹਜੇ ਬੇਬੇ ਕੋਲੇ ਵੀ ਨਾ ਗੱਲ ਕਰਾਂ? ਤੂੰ ਪਹਿਲਾਂ ਮੈਥੋਂ ਲੁਕੋ ਰੱਖਿਆ, ਉਧਰੋਂ ਬੇਬੇ ਮੈਥੋਂ ਲੁਕੋ ਰੱਖੀ ਜਾਂਦੀ ਆ। ਸਿਰ ਤੋਂ ਦੀ ਪਾਣੀ ਟੱਪ ਗਿਆ, ਕੱਲ ਨੂੰ ਤੈਨੂੰ ਮਾਰ ਕੇ ਦੱਬ ਦੇਣਗੇ।
ਕੁਛ ਨਹੀਂ ਹੁੰਦਾ ਵੀਰੇ, ਕੁਛ ਮਰਜ਼ੀ ਹੋਈ ਜਾਵੇ, ਪਰ ਤੂੰ ਕੋਈ ਗੱਲ ਨਾ ਕਰੀ ਬੇਬੇ ਕੋਲ।
ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ ਕਰਦਾ ਬੇਬੇ ਕੋਲੇ। ਹੁਣ ਇਸ ਤਰ੍ਹਾਂ ਸਮਾਰ ਕੇ ਗੱਲ ਕਰੂੰਗਾ ਖੁੱਲ ਕੇ ਜਿੱਦੇ ਕਰੀ।
ਨਹੀਂ ਵੀਰੇ, ਮੈਨੂੰ ਪਤਾ ਤੇਰਾ ਸੁਭਾਅ ਬਹੁਤ ਗਰਮ ਆ, ਤੂੰ ਐਵੇਂ ਨਾ ਗੁੱਸੇ ਦੇ ਵਿੱਚ ਕੁਛ ਗਲਤ ਕਰ ਬੈਠੀ।
ਗਗਨ ਭੈਣੇ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ, ਠੀਕ ਆ? ਤੂੰ ਫਿਕਰ ਨਾ ਕਰ ਕਿਸੇ ਗੱਲ ਦੀ।
ਤੈਨੂੰ ਨਹੀਂ ਪਤਾ ਵੀਰੇ,
ਨਾਲੇ ਹੁਣ ਮੈਂ ਤੇਰੇ ਕੋਲੇ ਗੇੜਾ ਫੇੜਾ ਮਾਰਦਾ ਰਿਹਾ ਕਰੂੰਗਾ, ਠੀਕ ਆ?
ਧੀਆਂ ਵਿਆਹੁਣੀਆਂ ਬਹੁਤ ਔਖੀਆਂ ਵੀਰੇ, ਕਿੱਥੋਂ ਕਿੱਥੋਂ ਕਰੇਗਾ ਮੇਰਾ। ਹੁਣ ਤੈਨੂੰ ਪਤਾ ਪਹਿਲਾਂ 10 ਲੱਖ ਕਰਕੇ ਹਟਿਆ, ਮੇਰੇ ਵਿਆਹ ਤੇ ਇੰਨਾ ਕੁਝ ਲਾ ਕੇ ਹਟਿਆ।
ਭੈਣ ਮੇਰੀ, ਜੇ ਆਪਾਂ ਨਾ ਬੋਲੇ ਨਾ ਤਾਂ ਬਾਹਲੀ ਕਹਾਣੀ ਖਰਾਬ ਹੋ ਜਾਊਗੀ, ਮੇਰੀ ਗੱਲ ਯਾਦ ਰੱਖੀ ਤੂੰ।
ਤੈਨੂੰ ਨਹੀਂ ਪਤਾ ਵੀਰੇ, ਕਹਿੰਦੇ ਹੁੰਦੇ ਆ ਨਾ ਪੇਕਿਆਂ ਦਾ ਘਰੋਂ ਡੋਲੀ ਤੇ ਸਹੁਰਿਆਂ ਦਾ ਘਰੋਂ ਅਰਥੀ ਉੱਠ ਦਿੰਦੀ ਆ, ਪਰ ਕੁਛ ਮਰਜ਼ੀ ਹੋ ਜਾਏ ਮੇਰੀ ਹੁਣ ਇਸ ਘਰ ਦੇ ਵਿੱਚ ਅਰਥੀ ਉੱਠੂਗੀ, ਮੈਂ ਤਾਂ ਕਿਤੇ ਨਹੀਂ ਜਾਣਾ। ਬਸ ਰਹੀ ਗੱਲ ਪੰਚਾਇਤਾਂ ਵਾਲੀ, ਬਸ ਉਹ ਗੱਲ ਨਹੀਂ ਤੂੰ ਕਰਨੀ ਵੀਰ ਬਣ ਕੇ, ਤੈਨੂੰ ਆਪਦੀ ਭੈਣ ਦੀ ਸਹੁੰ ਲੱਗੇ ਵੀਰੇ।
ਕੋਈ ਗੱਲ ਨਹੀਂ, ਮੈਂ ਵਿਚੋਲੇ ਨੂੰ ਲੈ ਕੇ ਆਉਂਗਾ ਤੇ ਬੈਠ ਕੇ ਗੱਲ ਕਰੂੰਗਾ, ਠੀਕ ਆ? ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਠੀਕ ਆ?
ਠੀਕ ਆ ਵੀਰੇ।
ਚੰਗਾ।
ਲੈ, ਜਿਹੜੀ ਗੱਲ ਦਾ ਡਰ ਸੀ ਵੀਰਾ ਤਾਂ ਉਹੀ ਕਰ ਗਿਆ। ਵੀਰੇ ਨੂੰ ਨਹੀਂ ਪਤਾ ਹੁਣ ਮੇਰੇ ਨਾਲ ਇਹ ਕੀ ਕੁਛ ਕਰਨਗੇ। ਆ ਗਈ ਮਾਂ।
ਉਰਾ ਨੀ।
ਹਾਂ ਮੰਮੀ।
ਨਹੀਂ, ਤੇਰਾ ਭਰਾ ਕੀ ਕੁਛ ਬੋਲ ਕੇ ਦਵਾਤੀ ਸ਼ਾਬਾਸ਼, ਦਵਾਤੀ ਸ਼ਾਬਾਸ਼ ਹੈਂ?
ਮਾਂ ਕੀ ਹੋ ਗਿਆ? ਉਹਦਾ ਕੀ ਕਰਤਾ ਮੇਰੇ ਭਰਾ ਨੇ?
ਹਟ ਜਾ ਕੇ ਤੈਨੂੰ ਮੈਂ ਦੱਸਦੀ ਹਾਂ। ਹੈਂ ਹੈਂ ਹਟ ਜਾ।
ਮੈਂ ਕੀ ਕੀਤਾ ਮੰਮੀ?
ਹੈਂ ਨਾ ਤੇਰਾ ਭਰਾ ਇੰਨਾ ਕੁਛ ਬੋਲ ਕੇ ਗਿਆ, ਜੇ ਤੂੰ ਬੁਲਾਇਆ ਫੇਰ ਹੀ ਬੋਲੇ, ਦੱਸ। ਹੈਂ ਆਈ ਨਾ ਮੈਂ ਦੱਸ ਕੀ ਮੰਗਿਆ ਸੀ ਤੇਥੋਂ, ਕੀ ਮੰਗਿਆ ਸੀ ਤੁਸੀਂ?
ਬਸ ਮੰਮੀ ਛੱਡ ਦੋ। ਕੁਝ ਮੈਂ ਤਾਂ ਕੁਝ ਨਹੀਂ ਕਿਹਾ।
ਕੀ ਦੇਓਗੇ ਨੰਗ? ਕੀ ਦਿਓਗੇ ਤੁਸੀਂ ਸਾਨੂੰ, ਕੀ ਦਿਓਗੇ ਦੱਸ, ਕੀ ਦਿਓਗੇ? ਹੈ
ਬਸ ਮੰਮੀ ਛੱਡ ਦੋ।
ਆਈ ਨਹੀਂ ਛੱਡਦੀ ਹੁਣ, ਆਈ ਨਹੀਂ ਛੱਡਦੀ। ਜਿੰਨੀ ਬੇਇੱਜ਼ਤੀ ਮੇਰੀ ਹੋਈ ਹੈ ਨਾ, ਓਨੀ ਤੇਰੀ ਲਾਹ ਪਾ ਕਰੂੰਗੀ, ਤੈਨੂੰ ਕੁੱਟੂਗੀ ਉਹਨੇ।